ਅੰਮ੍ਰਿਤਸਰ ਦੇ ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ ਵਿਖੇ ਇੱਕ ਕੋਠੀ ਦੇ ਵਿੱਚ ਬਲਾਸਟ ਹੋਣ ਦੀ ਖਬਰ ਸਾਹਮਣੇ ਆਈ ਹੈ। ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਸਪਸ਼ਟ ਕੀਤਾ ਹੈ ਕਿ ਜੁਝਾਰ ਸਿੰਘ ਐਵਨਿਊ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਧਮਾਕਾ ਨਹੀਂ ਹੋਇਆ। ਇੱਕ ਸ਼ਰਾਬ ਦੀ ਬੋਤਲ ਟੁੱਟੀ ਸੀ, ਜਿਸ ਕਰਕੇ ਧਮਾਕੇ ਹੋਣ ਦੀ ਆਵਾਜ਼ ਸੁਣਾਈ ਦਿੱਤੀ ਸੀ।
ਚੱਲੇ ਜੋਬ ਤੇ।
ਜੀ।
ਮੈਂ ਇੱਥੇ ਸ਼ੀਸ਼ੀ ਟੁੱਟੀ ਪਈ ਸੀ, ਉਹਨਾਂ ਦੀ ਰਾਤੀ ਅਸੀਂ ਗੱਡੀ ਬਾਹਰ ਖੜੀ ਕੀਤੀ ਸੀ।
ਓਕੇ, ਗੱਡੀ ਤੁਹਾਡੀ ਬਾਹਰ ਹੀ?
ਬਾਹਰ ਹੀ ਸੀ।
ਤੇ ਧਮਾਕੇ ਦੀ ਕੋਈ ਆਵਾਜ਼ ਤੁਹਾਨੂੰ ਨਹੀਂ?
ਕੋਈ ਆਵਾਜ਼ ਨਹੀਂ, ਕੋਈ ਸਾਨੂੰ ਤਾਂ ਸਵੇਰੇ 8 ਵਜੇ ਪਤਾ ਲੱਗਾ। ਕਿਸੇ ਨੇ ਫੋਨ ਹੀ ਨਹੀਂ ਕੀਤਾ।
ਤੁਸੀਂ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ 112 ਤੇ ਤੁਸੀਂ ਕਾਲ ਕੀਤੀ?
ਨਾ ਨਾ, ਆਪਾਂ ਨਹੀਂ ਕੀਤਾ।
ਤੇ ਪੁਲਿਸ ਕਿੱਦਾਂ ਤੁਹਾਡੇ ਘਰ ਪਹੁੰਚ ਗਈ?
ਮੇਰਾ ਟ੍ਰੇਸ ਕਰ ਸਕਦੇ ਫੋਨ।
ਅੱਛਾ, ਤੁਸੀਂ 112 ਤੇ ਕਾਲ ਨਹੀਂ ਕੀਤੀ ਤੁਸੀਂ?
ਮੈਂ ਨਹੀਂ ਕੀਤਾ।
ਤੇ ਪੁਲਿਸ ਤੇ ਪੁਲਿਸ ਕਿੱਦਾਂ ਪਹੁੰਚ ਗਈ ਫਿਰ?
ਨਾਮ ਕੀ ਹੈ ਸਰ? ਕੀ ਕੰਮ ਕਰਦੇ ਹੋ ਸਰ ਤੁਸੀਂ?
ਮੈਂ ਟਰਾਂਸਪੋਰਟ ਦਾ ਕੰਮ।
ਤਾਂ ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ
ਮੈਨੂੰ ਪਤਾ ਨੀ, ਸਾਨੂੰ ਸਵੇਰੇ 8 ਵਜੇ ਪਤਾ ਲੱਗਾ, ਰਾਤ ਨੂੰ ਪਤਾ ਲੱਗਾ, ਰਾਤ ਨੂੰ।
ਤੇ ਧਮਾਕੇ ਦੀ ਆਵਾਜ਼ ਦੀ ਅਫਵਾਹ ਵਾ ਜਾਂ ਫਿਰ ਆਵਾਜ਼ ਉੱਠੀ ਕਿੱਥੋਂ?
ਵਾਹ ਆਈ ਆਈ ਨਹੀਂ ਆਵਾਜ਼, ਸਾਨੂੰ ਸਵੇਰੇ ਪਤਾ ਲੱਗਾ।
112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਆ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ। ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜਿਆਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈ।